ਵਾਇਕ ਕੀਤਾ ਖਾਸਾ ਵਾਇਕ ਜੀ ਕੀ ਫਤੇ ਸਰਦਾਵੜੀ ਦੇ ਟੀਕੇ ਦੇ ਆਪਾਂ 3 43 ਯਾਨੀ 43 ਅੰਕ ਤੇ ਆ ਹਨਾ ਹਾਂਜੀ ਮਹਾਰਾਜ ਇੱਥੇ ਉਹਨਾਂ ਨੇ ਕੀਤਾ ਸ਼ੰਕਾ ਤਾਪ ਕੈ ਪ੍ਰਕਾਰ ਦਾ ਹੈ ਸਮਾਧਾਨ ਤਾਪ ਤੀਨ ਤਰੋਂ ਕਾ ਹੈ ਸ਼ੰਕਾ ਉਹਨਕੇ ਨਾਮ ਕੀਆ ਹੈ ਸਮਾਧਾਨ ਰਾਜ ਤਾਮਸੀ ਰਾਜਸੀ ਸਾਤ ਕੇ ਇਹ ਤਿੰਨ ਨਾਮ ਹੈ ਯਾਨੀ ਤਿੰਨ ਪ੍ਰਕਾਰ ਦਾ ਤਪ ਹੁੰਦਾ ਸ਼ੰਕਾ ਤਾਮਸੀ ਤਪ ਇਸ ਕੋ ਕਹੇ ਹੈ ਸੰਮਾਦਾਨ ਅੰਨ ਦਾ ਤਿਆਗ ਕਰ ਦੇਣਾ ਔਰ ਧੋਣੀਆਂ ਤਪਣੀਆਂ ਜਲ ਧਾਰਾ ਕਰਨੀ ਅਪੁੱਠਾ ਹੋ ਕੇ ਲਟਕਣਾ ਰੋੜਾ ਉੱਪਰ ਸੈਨ ਕਰਨਾ ਮੇਖਾਂ ਦੇ ਮੇਖਾਂ ਨੇ ਕਿੱਲਾ ਦੇ ਕਿੱਲਾ ਦੇ ਤਖਤੇ ਉੱਪਰ ਬੈਠਣਾ ਇਨੋ ਦਾ ਨੌਬਿਰਾਜ ਸੀ ਤਾ ਇਹਨਾਂ ਦਾ ਨਾਮ ਤਾਮ ਸੀ ਤਪ ਹੈ ਤੋਣੀਆਂ ਤਪਣੀਆਂ ਜਲ ਧਾਰਾ ਕਰਨੀ ਪੁੱਠੇ ਲੜਕਣਾ ਰੋੜਾਂ ਦੇ ਬਹਿਣਾ ਕਿੱਲਾ ਕਿੱਲਾ ਗੱਡ ਕੇ ਉੱਤੇ ਲੰਮੇ ਪੈਣਾ ਹਾਂਜੀ ਇਹਦਾ ਸਾਧੂ ਕਰਦੇ ਹੈ ਕਈ ਤਪਸਵੀ ਪਰ ਐਸੇ ਤਪ ਕਰਨੇ ਸੇ ਚਿੱਤ ਨੂੰ ਰੰਚਕਾ ਮਾਤਰ ਵੀ ਸ਼ਾਂਤੀ ਨਹੀਂ ਪ੍ਰਾਪਤ ਹੋਵੇ ਹੈ ਆਪਣਾ ਆਤਮਾ ਇਸ ਤਪ ਸੇ ਹਰਦਮ ਤਪ ਤਰ ਰਹੇ ਹੈ ਅਦੇ ਸ਼ੰਕਾ ਤਦ ਰਾਜਸੀ ਤਪ ਕਾ ਕੀ ਸਰੂਪ ਹੈ ਸੰ ਸਮਾਧਾਨ ਜੋ ਖੋਟਿਆਂ ਕਰਮਾਂ ਦੀ ਤਰਫ ਸੇ ਇੰਦਰੀਆਂ ਨੂੰ ਰੋਕਣਾ ਇਸ ਦਾ ਨਾਮ ਰਾਜਸੀ ਤਪ ਹੈ ਯਾਨੀ ਅੱਖਾਂ ਨੂੰ ਕੰਨਾਂ ਨੂੰ ਮਾੜੇ ਪਾਸੇ ਰੋਕਣਾ ਇਹ ਇਹ ਰਾਜਸੀ ਤਪ ਹੈ ਸ਼ੰਕਾ ਸਾਧ ਕੀ ਤਪ ਕਾ ਕੀ ਸਰੂਪ ਹੈ ਸਮਾਧਾਨ ਅੰਤਕਾਰਨ ਕੀ ਵਰਤੀ ਨੂੰ ਅਨਾਤਮ ਪਦਾਰਥਤਾ ਕੀ ਤਰਫ ਸੇ ਰੋਕ ਕਰ ਅੰਤਰਮੋਕ ਕਰਨੀ ਯਾਨੀ ਸਾਡੀ ਜਿਹੜੀ ਬਿਰਤੀ ਹੈ ਨਾ ਆ ਮਨ ਦੀ ਬਿਰਤੀ ਅੰਤਿਕ ਕਰਨ ਦੀ ਬਿਰਤੀ ਉਹ ਜੜ ਪਦਾਰਥਾਂ ਵੱਲ ਜਾਂਦੀ ਅਨਾਤਮ ਪਦਾਰਥ ਦਾ ਮਤਲਬ ਜੜ ਪਦਾਰਥ ਸਾਧ ਜੀ ਆਤਮਾ ਨੂੰ ਛੱਡ ਕੇ ਬਾਕੀ ਸਾਰਾ ਜੜ ਹੀ ਹੈ ਨਾ ਹਾਂ ਜੀ ਸਾਧ ਜੀ ਅਨਾਤਮ ਪਦਾਰਥਾਂ ਕੀ ਤਰਫ ਸੇ ਰੋਕ ਉਧਰ ਮਨ ਨੂੰ ਰੋਕ ਕੇ ਅੰਤਰਮੋਕ ਕਰਨਾ ਆਤਮਾ ਵਾਲੇ ਪਾਸੇ ਲਾਣਾ ਮਨ ਨੂੰ ਮੋੜ ਮੋੜ ਕੇ ਆਪਣੀ ਬਿਰਤੀ ਨੂੰ ਪਰਮਾਤਮਾ ਕੇ ਸਰੂਪ ਮੈਂ ਇਸਤਿਤ ਕਰਨਾ ਇਸ ਕਾ ਨਾਮ ਸਾਧ ਕੀ ਤਪ ਹੈ ਇਸ ਮੇ ਪ੍ਰਮਾਨ ਤਪ ਨਾਮ ਚਿੱਤ ਕੀ ਇਕਾਗਰਤਾ ਕੋ ਜਾਨਨੀ ਹੈ ਯਾਨੀ ਤਪ ਇਕਾ ਮਨ ਦੀ ਚਿੱਤ ਦੀ ਇਕਾਗਰਤਾ ਨੂੰ ਤਪ ਕਹਿੰਦੇ ਬਸ ਇਹੀ ਤਪ ਸਭ ਸੇ ਉੱਤਮ ਹੈ ਔਰ ਸਭ ਤਪ ਮੱਧਮ ਹੈ ਸ਼ੰਕਾ ਇਸ ਤਪ ਦੇ ਕਰਨੇ ਸੇ ਕੀ ਫਲ ਹੋਵੇ ਹੈ ਸਮਾਧਾਨ ਇਸ ਸਾਧ ਕੀ ਤਪ ਸੇ ਬ੍ਰਹਮ ਕੀ ਪ੍ਰਾਪਤੀ ਹੋ ਕਰ ਅੰਤ ਕੋ ਵਿਦੇ ਮੋਖ ਕੋ ਪ੍ਰਾਪਤ ਹੋਵੇ ਹੈ ਯਾਨੀ ਵਿਦੇ ਮੁਕਤੀ ਪ੍ਰਾਪਤ ਕਰ ਲੈ ਜਾਂਦਾ ਹੈ ਤਪ ਸਰਵ ਪ੍ਰਕਾਰ ਸੇ ਸਮਰੱਥਵਾਨ ਹੋ ਜਾਵੇ ਹੈ ਇਹੀ ਬਾਤ ਗੁਸਾਈ ਤੁਲਸੀ ਦਾਸ ਜੀ ਨੇ ਬਾਲ ਕਾਂਡ ਮੇ ਕਹੀ ਹੈ ਚਉਪਈ ਤਪ ਬਲ ਰਚੈ ਪਰਪੰਚ ਵਿਦਾਤਾ ਤਪ ਬਲ বিষ্ণੂ ਸਕਲ ਜਗ ਤ੍ਰਾਤਾ ਤਪ ਬਲ ਸ਼ੰਭ ਕਰੈ ਸੰਹਾਰਾ ਤਪ ਬਲ ਸ਼ੇਸ਼ ਧਰੈ ਮਹਪਾਰਾ ਭਾਰਾ ਤਪ ਆਧਾਰ ਸਭ ਸ੍ਰਿਸ਼ਟ ਭਵਾਨੀ ਕਰੋ ਜੈ ਤਬ ਅਸ ਜੀ ਜਾਣੀ ਅਰਥ ਸਮਝ ਆ ਗਏ ਆ ਕੁਛ ਕੁਛ ਸਮਝ ਆਇਆ ਮਹਾਰਾ ਜੀ ਫਿਰ ਚੋਪੀ ਪੜੋ ਅਸੀਂ ਕਰ ਦਿੰਦੇ ਅਰਥ ਜਿਹੜਾ ਵਿਧਾਤਾ ਵਿ ब्रह्मा ਹੈ ਉਹ ਤਪ ਤੇ ਬਲ ਨਾਲ ਹੀ ਦੁਨੀਆ ਨੂੰ ਪ੍ਰਪੰਚ ਨੂੰ ਰਚਦਾ ਹੈ ਤਪ ਪਾਲੇ বিষ্ণੂ ਸכל ਜਗਤ ਰਾਤਾ ਤਪ ਦੇ ਬਲ ਦੇ ਨਾਲ ਹੀ বিষ্ণੂ ਜੀ ਸਾਰੇ ਜਗਤ ਨੂੰ ਰੋਜੀ ਰੋਟੀ ਦਿੰਦੇ ਪਾਲਣਾ ਕਰਦੇ ਉਹਨਾਂ ਦੀ ਤ੍ਰਾਣ ਤਾਕਤ ਬਣਦੇ ਹਨ ਤਪ ਬਲ ਸੰਭ ਕਰੇ ਸੰਹਾਰਾ ਤਪ ਦੇ ਬਲ ਨਾਲ ਹੀ ਸ਼ਿਵ ਜੀ ਸਾਰੀ ਦੁਨੀਆ ਦਾ ਸੰਹਾਰ ਕਰਦੇ ਹਨ ਤਪ ਦੇ ਬਾਲ ਨਾਲ ਹੀ ਛੇਸ਼ਨਾਗ ਧਰਤੀ ਦਾ ਭਾਰ ਸਿਰ ਤੇ ਚੁੱਕੀ ਫਿਰਦੇ ਹਨ ਤਪ ਆਧਾਰ ਸਾਬ ਸ੍ਰਿਸ਼ਟ ਭਵਾਨੀ ਹੇ ਭਵਾਨੀ ਸਾਰਾ ਆਧਾਰ ਤਪ ਦਾ ਹੀ ਹੈ ਤਪ ਦੇ ਆਸਰੇ ਤੇ ਸਾਰੀ ਸ੍ਰਿਸ਼ਟੀ ਬਣੀ ਹੈ ਹਰ ਹੋ ਜਾਏ ਤਪ ਅਸ ਜੀ ਜਾਨੀ ਇਸ ਕਰਕੇ ਜੰਗਲ ਵਿੱਚ ਜਾ ਕੇ ਤਪ ਕਰੋ ਇਹ ਗੱਲ ਜਾਣ ਲਈ ਸ਼ਿਵ ਜੀ ਮਹਾਰਾਜ ਨੇ ਸਿੱਖਿਆ ਦਿੱਤੀ ਹੈ ਹਾਂਜੀ ਹਾਂਜੀ ਪੜੋ ਸ਼ੰਕਾ ਪੜੋ ਸਮਾਧਾਨ ਅਸੀਂ ਪੜਾਂਗੇ ਸਮਾਧਾਨ ਐਸਾ ਤਪ ਉਪਮਨੂ ਨੇ ਕਰਾ ਹੈ ਜੈਸੇ ਕਰਾ ਹੈ ਸੋ ਤੁਮ ਸੁਨੋ ਮਹਾਭਾਰਤ ਵਿੱਚ ਐਸੇ ਲਿਖਾ ਹੈ ਇੱਕ ਬ੍ਰਾਹਮਣ ਦਾ ਲੜਕਾ ਉਪਮਨੂ ਨਾਮ ਸੇ ਹੁਆ ਹੈ ਔਰ ਲੜਕੀਆਂ ਕੇ ਸਾਥ ਖੇਲਾ ਕਰੇ ਥੋੜੇ ਦੇ ਥੋੜੀ ਦੇਰ ਕੇ ਬਾਅਦ ਉਹ ਲੜਕੇ ਕਹਿਣੇ ਲੱਗੇ ਚਲੋ ਆਪਣੇ ਆਪਣੇ ਘਰ ਦੁੱਧ ਪੀ ਆਵੇਂ ਐਸੇ ਕਹਿ ਕੇ ਚਲੇ ਗਏ ਉਹ ਉਪਮਨੂ ਵੀ ਘਰ ਜਾ ਕੇ ਆਪਣੇ ਮਾਤਾ ਪਿਤਾ ਨੂੰ ਕਹਿਣੇ ਲੱਗਾ ਮੁਝ ਕੋ ਦੁੱਧ ਪਿਲਾਓ ਸਭ ਤਰ੍ਹਾਂ ਸੇ ਘਰ ਮੇ ਤੰਗੀ ਹੈ ਉਹ ਚਿਤ ਮੇ ਸੋਚਨੇ ਲੱਗੇ ਇਸ ਕੋ ਦੁੱਧ ਹਮ ਕਹਾਂ ਸੇ ਪਿਲਾਵੇਂ ਬਹੁਤ ਗਰੀਬ ਸੀ ਨਾ ਉਹ ਉਪਮਨੂ ਨੇ ਬਹੁਤ ਅੜੀ ਕਰੀ ਮਾਤਾ ਪਿਤਾ ਨੇ ਖਰੀ ਮਿੱਟੀ ਘੋਲ ਕੇ ਪਿਲਾ ਦੇਈ ਇੱਕ ਲੜਕਾ ਔਰ ਤਹਾਂ ਦੇਖ ਰਹਾਤਾ ਜਦ ਦੂਸਰਾ ਦਿਨ ਹੁਆ ਲੜਕੇ ਫੇਰ ਖੇਡਣੇ ਲੱਗੇ ਉਸ ਉਪਮੰਨੂ ਸੇ ਲੜਕੇ ਪੁੱਛਣੇ ਲੱਗੇ ਕੱਲ ਤੈਨੇ ਦੁੱਧ ਪੀਆ ਥਾ ਉਪਮੰਨੂ ਨੇ ਕਹਾ ਮੈਨੇ ਪੀਆ ਥਾ ਜੋ ਦੇਖ ਰਹਾਤਾ ਉਸ ਲੜਕੇ ਨੇ ਕਹਾ ਨਹੀਂ ਜੀ ਇਸਨੇ ਦੁੱਧ ਨਹੀਂ ਪੀਆ ਇਸਨੇ ਖਰੀ ਮਿੱਟੀ ਘੁਲੀ ਹੋਈ ਪੀਤੀ ਹੈ ਐਸੇ ਸੁਣ ਕੇ ਇੱਕ ਲੜਕੇ ਨੇ ਕਹਾ ਚੱਲ ਸਾਡੇ ਘਰ میں تیرے کو دودھ پلاؤں جب جا کے دودھ پیا بڑا سواد آیا چیت میں خوش ہوا چیت میں کہنے لگا دودھ اس کا نام ہے کل تو کل میں تو سچی مٹی پیتی ہے گھر آ کے اپنے ماتا پتا سے پوچھنے لگا سچا دودھ مجھ کو کیسے ملے ماتا پتا نے کہا سچا دودھ تینے پینا ہے تب تو دیو کا تپ کر ऐसे सुन के बाण में जाके ओम नमः शिवाय इस मंत्र का चित्त में चित्त को समाहित करके तप करना शुरू किया थोड़ी देर बाद शिव प्रसन्न हुए कहा वर मांग सच्चा दूध मिले ऐसे सुन के शिव कहने लगे तथास्तु ऐसे ही होगा उन्होंने क्या वर मांगो कहंदा बिन सच्चा दूध मिले सो शिव जी कहंदे ठीक है ਸੱਚਾ ਕਹਿਣੇ ਸੇ ਪਰਮੇਸ਼ਰ ਕੀ ਪ੍ਰਾਪਤੀ ਹੋਈ ਦੇਖੋ ਹਾਂਜੀ ਦੁੱਧ ਕਹਿਣੇ ਸੇ ਖੀਰ ਸਮੁੰਦਰ ਦਾ ਅਧਪਤੀ ਕਰ ਦਿਆ ਯਾਨੀ ਪਰਮੇਸ਼ਰ ਨੂੰ ਵੀ ਮਿਲ ਗਿਆ ਤੇ ਸੰਖੀਰ ਸਮੁੰਦਰ ਦੁੱਧ ਸਮੁੰਦਰ ਦਾ ਮਾਲਕ ਬਣ ਗਿਆ ਇਹ ਵਾਰ ਦੇਖ ਕੇ ਸ਼ਿਵ ਲੋਪ ਹੋ ਗਏ ਦੇਖੋ ਤਪ ਦਾ ਕਿਹਦਾ ਪ੍ਰਤਾਪ ਹੈ ਅਗੇ ਪੜੋ ਆ ਉਹ ਦੱਸਿਆ ਜੀ ਨਾ ਪਹਿਲਾਂ ਵੀ ਤਪ ਖੈਮਾ ਹੰਸਾ ਦਇਆ ਮਿਰਦ ਸਤ ਬਚਨ ਤਪ ਦਾਨ ਹੁਣ ਦਾਨ ਦੀ ਆਈ ਗੱਲ ਸਤ ਜੀ ਹਮ ਸਮਾਦਾਨ ਦਾਨ ਤਿੰਨ ਪ੍ਰਕਾਰ ਦਾ ਹੈ ਸੰਕਾ ਹੁਣ ਕਾ ਨਾਮ ਕੀ ਹੈ ਸਮਾਦਾਨ ਤਾਮਸੀ ਦਾਨ ਰਾਜਸੀ ਦਾਨ ਸ਼ਾਂਤ ਕੀ ਦਾਨ ਹੈ دانسی د جس کی ਜੋ ਦਾਨ ਦੇਣਾ ਕਿ ਮੇਰਾ ਲੋਕ ਜਸ ਕਰਨ ਜਸ ਕੀ ਇੱਛਾ ਰੱਖ ਕੇ ਸੌਰੀ ਜਸ ਕੀ ਇੱਛਾ ਰੱਖ ਕੇ ਜੋ ਦਾਨ ਦੇਣਾ ਕਿ ਮੇਰਾ ਲੋਕ ਜਸ ਕਰਨ ਇਹ ਆਰਦਾਸੀ ਦਾਨ ਕਹਾ ਜਾਵੇ ਹੈ ਸ਼ੰਕਾ ਦਾਨ ਕੀ ਦਾਨ ਦਾ ਕੀ ਸਰੂਪ ਹੈ ਸਮਾਦਾਨ ਈਸ਼ਵਰ ਦਾ ਰੂਪ ਜਾਣ ਕਰ ਔਰ ਵੱਡੀ ਨਿਮਰਤਾ ਸੇ ਹੰਕਾਰ ਸੇ ਰਹਿਤ ਕਿਸੇ ਕੋ ਦਾਨ ਦੇਣਾ ਆਪਣਾ ਆਪ ਕਿਸੇ ਕੋ ਨਾ ਲਖਾਵਣਾ ਸੋ ਐਸਾ ਦਾਨ ਸ਼ਾਂਤ ਕੀ ਕਹਾ ਜਾਵੇ ਹੈ। ਐਸਾ ਸ਼ਾਂਤ ਕੀ ਦਾਨ ਕਿਸੇ ਨੇ ਕਿਸੇ ਨੇ ਕੀਤਾ ਹੈ। ਸਮਾਦਾਨ ਐਸਾ ਸ਼ਾਂਤ ਕੀ ਦਾਨ ਇੱਕ ਰਾਜਾ ਨੇ ਕੀਤਾ ਹੈ। ਜੈਸੇ ਕਰਾ ਹੈ ਸੋ ਤਮ ਸੁਣੋ ਸ਼ਾਂਤ ਕੀ ਦਾਨ ਪਰ ਇੱਕ ਰਾਜਾ ਕੀ ਗਾਥਾ। ਇੱਕ ਰਾਜਾ ਵੱਡਾ ਤਨਮਾਤਮਾ ਹੂਆ ਹੈ। ਪੁੱਤਰ ਵਤ ਪਰਜਾ ਕੀ ਪਾਲਣਾ ਕਰਤਾ ਥਾ। ਸੋ ਠਾ ਹੋਏ ਨਾ ਵਿਖੇ ਵਿਰਾਗ। ਭਵਨ ਬਸਤ ਪਾ ਚੌਥ ਪਨ ਹਿਰਦੇ ਬਹੁਤ ਦੁਖ ਲਾਗ ਜਨਮ ਗयो ਹਰਿ ਭਗਤ ਬਿਨ ਅਰਥ ਇਹ ਹੈ ਇੱਕ ਦਿਨ ਰਾਜਾ ਕੇ ਚਿਤ ਮੇ ਇਹ ਵਿਚਾਰ ਹੁਆ ਬਾਲ ਅਵਸਥਾ ਮੇਰੀ ਖੇਲ ਮੇ ਚਲੀ ਗਈ ਔਰ ਜੋਬਨ ਮੈਨੇ ਵਿਸ਼ਿਓ ਮੇ ਗਵਾਏ ਦਿਆ ਹੈ ਅਬ ਬਿਰਧ ਅਵਸਥਾ ਆਨ ਪ੍ਰਾਪਤ ਹੋਈ ਹੈ ਅਬ ਤੱਕ ਪਰਲੋਕ ਕੇ ਲਈ ਕੁਛ ਤੋਸਾ ਤਿਆਰ ਕੀਆ ਨਹੀਂ ਮੁਝ ਕੋ ਅਬ ਕੀ ਕਰਨਾ ਚਾਹੀਏ ایسے بچار پھڑا تھا ایک دیونیت مہاتمہ آئے گئے راجہ نے اٹھ کے پرنام کری سنتہ نے پوچھا ہے راجن تم کی سوچ رہے ہو راجہ نے کہا ہے سوامن میری گتی کیسی ہو سنتہ نے کہا راجن نہ تیرے سے پجن نہ تپ نہ بیراغ ہو سکتا ہے تیرے پاس عشور نے تان دیا ہوا ہے نرمان ہو کر اس تان ਦਾਨ ਕਰ ਦਾਨ ਕਰ ਅਰ ਭਜਨ ਕਰ ਇਸੇ ਤੇਰੀ ਗਤੀ ਹੋ ਜਾਏਗੀ ਰਾਜਾ ਨੇ ਉਸੇ ਸਮੇਂ ਆਗਿਆ ਮਾਨ ਕੇ ਵਜੀਰਾ ਨੂੰ ਕਹਿ ਕੇ ਚਾਰੋਂ ਦਰਵਾਜ਼ਿਆਂ ਪਰ ਸਦਾ ਵਰਤ ਲਗਾਏ ਦਿਆ ਅਰ ਕਹਾ ਜੋ ਕੋਈ ਕਿਸੇ ਦਰਵਾਜ਼ੇ ਸੇ ਆਵੇ ਜੋ ਮੰਗੇ ਸੋ ਦੇਣਾ ਮੇਰੇ ਤੱਕ ਪਹੁੰਚਣਾ ਨਾ ਪਾਵੇ ਜਬ ਐਸਾ ਸਦਾ ਵਰਤ ਲਗਾਏ ਦਿਆ ਸੁਣ ਸੁਣ ਕੇ ਹਜ਼ਾਰਾਂ ਮੰਗਤੇ ਆਵੇ ਜੋ ਮੰਗੇ ਸੋ ਪਾਵੇ اس راجہ کا چاروں کنٹ میں چندر چندربت جس پھیل گیا اس میں پرمان سچا مارگ چل دیا استد کرے جہان ایسی اپما سن کر وہی سنت آئے جو مانگے سو ہی دیتا ہے سنت چل کے اس کی نگری میں آگئے اس کی پریکیا تو کریے پہلے ایک دروازے پر گئے جو مانگا سو پایا اسی طرح اور دو دروازوں پر لے لیا پھر چوتھے دروازے پر گئے انہوں نے کہا مانگو جو مانگنا ہے سنتا نے کہا ہم راجا کا درشن چاہتے ہیں نوکرا نے کہا جو راجا سے تم نے مانگنا ہے سوئی ہم سے مانگو ہم تم کو دیویں گے سنتا نے کہا ہم درشن چاہتے ہیں سپاہیوں نے راجا کو خبر کری ایک سنت آئے ہیں اور کچھ چاہتے نہیں کیول آپ کا درشن چاہتے ہیں راجا نے کہا لے آؤ ਆਣ ਕਰ ਸੰਤਾਂ ਨੂੰ ਰਾਜਾ ਪਾਸ ਲੈ ਆਏ ਲੈ ਗਏ ਆਗੇ ਸੰਤ ਕਿਆ ਦੇਖਤੇ ਹੈ ਰਾਜਾ ਸਿਰ ਨਿਵਾ ਕਰਕੇ ਬੈਠਾ ਹੋਇਆ ਹੈ ਭਾਵ ਇਹ ਮਾਨੋ ਸ਼ਰਮਾਇ ਰਹਾ ਹੈ ਨੇਤਰ ਉੱਚੇ ਕਰਕੇ ਕਿਸੇ ਤਰਫ ਦੇਖਤਾ ਨਹੀਂ ਐਸੇ ਦੇਖ ਕੇ ਸੰਤ অতি ਪ੍ਰਸੰਨ ਹੋਏ ਔਰ ਰਾਜਾ ਸੇ ਪੁੱਛਨੇ ਲਗੇ ਤੋਹਰਾ ਚਾਰ ਦਰਵਾਜੇ ਦੇਤ ਹੋ کر کے نیچے نین تو کو پوچھو ہے نرپ کہاں سو سیکھی دین ارتھ یہ ہے ہے راجن ایسا دانی ہے جو تینے چاروں دروازے میں سدا برت لگا رکھا ہے جو مانگے سوئی پاتا ہے پھر تینے نیتر کیوں نیمے کرے ہوئے ہیں جس کو دیتا ہے نیتر نیتر نیمے کر کے دیتا ہے ہے راجن ہم تیرے سے یہ پوچھتے ہیں ਐਸਾ ਦੇਣਾ ਤੁਮਨੇ ਕਿਸ ਸੇ ਸਿੱਖਾ ਹੈ ਭਾਵ ਨੇਤਰ ਨੀਵੇਂ ਕਰਕੇ ਦੇਣਾ ਐਸਾ ਦੇਣਾ ਤੁਮਨੇ ਕਿਸ ਸੇ ਸਿੱਖਾ ਹੈ ਔਰ ਐਸਾ ਦਾਨ ਦੇ ਕਰ ਫਿਰ ਨੇਤਰ ਨੀਵੇਂ ਕਿਉਂ ਕਰੇ ਹੋਏ ਹੈ ऐसे सुनकर आगे राजा कहने लगा दोहरा राजो वाच साईं सब में बसत है देवत है दिन रैन नाम हमारा लेत है ਇਸ ਬਿਦ ਨੀਚੇ ਨੈਨ ਏ ਸਵਾਮਣ ਸਾਈ ਜੋ ਸਰਬ ਜਗਤ ਕਾ ਮਾਲਕ ਈਸ਼ਵਰ ਹੈ ਸੋ ਸਭ ਕੇ ਹਿਰਦੇ ਮੇ ਆਕਾਸ਼ ਵਤ ਬਿਰਾਜਮਾਨ ਹੈ ਅਰ ਸਭ ਕੀ ਪ੍ਰਤਪਾਲਨਾ ਕਰਨੇ ਵਾਲਾ ਹੈ ਦਿਨ ਰਾਤ ਸਭ ਕੋ ਰੋਜੀ ਦਿੱਤਾ ਹੈ ਦੇਨੇ ਵਾਲਾ ਤੋ ਪਰਮੇਸ਼ਰ ਹੈ ਨਾਮ ਹਮਾਰਾ ਲੋਕ ਲੇਤੇ ਹੈ ਹਮ ਰਾਜਾ ਸੇ ਲੈ ਆਏ ਹੈ ਇਸ ਬਾਤ ਕੋ ਸੁਨ ਕਰ ਮੇਰੇ ਨੇਤਰ ਨੀਵੇਂ ਹੋ ਰਹੇ ਹੈ ਅਰਥਾਤ ਸ਼ਰਮ ਆਤਾ ਹੈ میں دینے والا کون ہوں اور ایسا دینا سنتاں سے سیکھا ہے سنت سن کر پرسان ہوئے کہا ہے راجا تو تن ہے سنت چلے گئے سما پا کے راجا صدقتی کو پراپت ہوا جے کسی نے دان کرنا ہو تو ایسے ہی بمان ہو کر دان کرے ایسے ہی دان سے موک ہوتی ہے یہی سانت کی دان کہا جاوے ہے جو دان دے کر بھمان کرتا ہے سو اس کا ਐਸੇ ਹੀ ਨਿਸਫਲ ਜਾਵੇ ਹੈ ਸ਼ਲੋਕ ਤੀਰਥ ਵਰਤ ਅਰਦਾਨ ਕਰ ਮਨ ਮੈਂ ਧਰੈ ਗੁਮਾਨ ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ ਭਾਵ ਇਹ ਹੈ ਦੇ ਕਰ ਮਾਣ ਨਾ ਕਰੇ ਇਹਾਂ ਤੱਕ ਇਹਾਂ ਤੱਕ ਪਹਿਲੀ ਤੋਂ ਕਾਰਥ ਹੁਆ ਅਬ ਦੂਸਰੀ ਤੋਂ ਕਾਰਥ ਕਰਤੇ ਹੈ ਸੀਲ ਸੋਚ ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਣੇ ਦੂਜੀ ਹੈਗੀ ਨਾ ਦੂਜੀ ਪੰਕਤੀ ਹੈ ਸੀਲ ਸੋਚ ਕ੍ਰਿਸ਼ਨਾ ਬਿਨਾ ਧਰਮ ਲਿੰਗ ਦੱਸ ਜਾਣ ਹਾਂਜੀ ਹੁਣ ਪੜੋ ਸੀਲ ਕਿਸ ਕੋ ਕਹੇ ਹਨ ਸਮਾਧਾਨ ਸੀਲ ਸੁਭਾਅ ਹੋਣਾ ਕਮਲ ਵਤ ਮੋਖ ਖੜੇ ਰਹਿਣਾ ਹਰ ਵਕਤ ਮੱਥੇ ਵੱਟ ਨਾ ਪਾਈ ਰੱਖਣਾ ਸੀਲ ਸੁਭਾਅ ਹੋਣਾ ਇਹ ਵੀ ਪੁੰਨੋ ਦਾ ਫਲ ਹੈ ਲੋਕ ਪਰ ਲੋਕ ਮੇ ਸੀਲ ਹੀ ਫਲਦਾ ਹੈ ਇਸ ਵਿੱਚ ਪ੍ਰਮਾਣ ਅਰਧ ਸਵਈਆ پاو منڈل ماہیشیل پلے پون شیل پر لوک بکے پل جائے جگشیل کو پالن اتم ہے تان دینے سیل hmm. شنکا, سوچ کتنے پر سمادان سوچ دو پرکار کا ہے شنکا جی دونوں کا نام کیا سمادان ایک ابی بنتر, ابی انتر. ایک ابر کا دہی کا سوچ ہے ایک یعنی اندر دا باہر میں نے باہر ایک ابھی انتر, انتر کا دہیہ کا سوچ ہے سنکھا, انتر سوچ کا سمادان راگ د کا تیاگ کرنا یہ انتر کا سوچ ہے ਯਾਨੀ ਰਾ ਕਿਸੇ ਚੀਜ਼ ਨਾਲ ਅਟੈਚਮੈਂਟ ਹੋਣੀ ਦੁਆਖ ਹੁੰਦੀ ਕਿਸੇ ਚੀਜ਼ ਨਾਲ ਨਫ਼ਰਤ ਕਰਨੀ ਨੇ ਹਟ ਕਰਨੀ ਅੱਛਾ ਇਹਦਾ ਇਹਨਾਂ ਚੀਜ਼ਾਂ ਨੂੰ ਛੱਡ ਦਿਓ ਇਹਦੇ ਅੰਦਰ ਦੀ ਪਵਿੱਤਰਤਾ ਹੋ ਗਈ ਸੋਚ ਮੰਨੇ ਪਵਿੱਤਰਤਾ ਹੁੰਦੀ ਵੈਸੇ ਸਾਤਾ ਜੀ ਹਾਂਜੀ ਸੁਚਮ ਸਾਤਾ ਜੀ ਇਹ ਸੰਕਾ ਬਾਇਸ ਸੋਚ ਦਾ ਕੀ ਸਰੂਪ ਹੈ ਸਮਾਦਾਨ ਜਲ ਮਿਰਤਕਾ ਸੇ ਅੰਗਾਂ ਕੋ ਸੁਧ ਰੱਖਣਾ ਜਲ ਨਾਲ ਜਾਂ ਮਿੱਟੀ ਨਾਲ مرتکا میں نے مٹی جال مرتکا سے اگا کو شد رکھنا پہلا مٹی نہ ہاتھ پہ نا یہ باہیہ سوچ کا سروپ ہے باہی سوچ بینا تتھا سوچ بینا بدھی بدھ نہیں ہوتی شدھ بدھی بینا گیان نہیں ہوتا گیان بینا موکش نہیں ہوتی موکھ بینا جنم مر نہیں مٹتا اس واسطے باہیہ بن سوچ اوشیہ کرنے یوگ ہے ਇਸਮੇ ਪ੍ਰਮਾਨ ਹੈ ਹਾਂਜੀ ਸੱਚ ਹੋਵੇ ਸੱਚ ਹੋਵੇ ਤਾਂ ਸੱਚ ਪਾਈ ਹੈ ਹਾਂਜੀ ਤ੍ਰਿਸ਼ਨਾ ਬਿਨਾ ਹਨ ਹਾਂਜੀ ਆਰ ਤ੍ਰਿਸ਼ਨਾ ਸਹਿਤ ਹੋਣਾ ਇਹ ਵੀ ਧਰਮ ਦਾ ਚਿੰਨ ਹੈ ਹਾਂਜੀ ਸ਼ੰਕਾ ਤ੍ਰਿਸ਼ਨਾ ਬਿਨਾ ਕਿਸ ਕੋ ਕਹੇ ਹੈ ਸਮਾਧਾਨ ਸਰੀਰ ਸਰੀਰ ਯਾਤਰਾ ਸੇ ਅਧਿਕ ਜੋਸ਼ ਇੰਚਾ ਕਰੀ ਜਾਣਾ ਇਸ ਕਾ ਨਾਮ ਤ੍ਰਿਸ਼ਨਾ ਹੈ ਯਾਨੀ ਜਿੰਨਾ ਆਪਨੂੰ ਚਾਹੀਦਾ ਕੱਪੜਾ ਰੋਟੀ ਮਕਾਨ ਉਹਨਾਂ ਨੂੰ ਜ਼ਿਆਦਾ ਜੋੜੀ ਜਾਂਨੇ ਆਪਾਂ ਇਹ ਤ੍ਰਿਸ਼ਨਾ ਹੈ। ਤ੍ਰਿਸ਼ਨਾ ਸੇ ਰਹਿਤ ਹੋਣਾ, ਅਧਿਕ ਲਾਲਚ ਨਾ ਕਰਨਾ। ਤ੍ਰਿਸ਼ਨਾ ਬਿਨਾਂ ਇਸ ਦਾ ਨਾਮ ਹੈ। ਰੰਕਾ ਐਸੇ ਐਸੇ ਤ੍ਰਿਸ਼ਨਾ ਸੇ ਇਹ ਹੱਦ ਗੋਣ ਹੋਏ। ਸਮਾਧਾਂ ਤ੍ਰਿਸ਼ਨਾ ਸੇ ਰਹਿਤ ਇੱਕ ਰੰਕਾ ਬੰਕਾ ਭਗਤ ਹੋਏ ਹਨ। ਜੈਸੇ ਹੋਏ ਹਨ ਸੋ ਤੂੰ ਸੁਣੋ। ਇੱਕ ਰੰਕਾ ਬੰਕਾ ਭਗਤ ਹੋਏ ਹਨ। ਰੰਕਾ ਬੰਕਾ ਸ੍ਰੀ ਭਗਵਾਨ ਜੀ ਦੇ ਵੱਡੇ ਪ੍ਰੇਮੀ ਭਗਤ ਪੰਡਰਪੁਰ ਮੇ ਹੋਏ ਹਨ ਉਧਰ ਆਪਣੇ ਪੰਡਰਪੁਰ ਜਿਹਦਾ ਨਾਮ ਤੇ ਜਿਹਦਾ ਮਹਾਰਾਸ਼ਟਰ ਚ ਮਹਾਰਾਸ਼ਟਰ ਰੰਕਾ ਭਗਤ ਦਾ ਨਾਮ ਹੈ ਬੰਕਾ ਇਸਤਰੀ ਹੋਈ ਹੈ ਰੰਕਾ ਪਤੀ ਸੀ ਉਹਦਾ ਤੇ ਬੰਕਾ ਦੀ ਘਰ ਵਾਲੀ ਸੀ ਮਾਨੋ ਦੋਨੋਂ ਪ੍ਰੇਮਕੀ ਅਮੂਰਤਾ ਹਨ ਕੱਖਾਂ ਦੀ ਕੁਟਿਆ ਸੀ ਉਸ ਵਿੱਚ ਨਿਵਾਸ ਕਰਤੇ ਸਨ ਦਨ ਕੇ ਉਹਦੇ ਹੋਤੇ ਹੀ ਦੋਨੋਂ ਬੰਦੇ ਲੱਕੜੀਆਂ ਚੁਗਣ ਚਲੇ ਜਾਇਆ ਕਰਤੇ ਥੇ ਅਰ ਨਿਆਰੇ ਹੋ ਕੇ ਲੱਕੜੀਆਂ ਚੁਣਿਆ ਕਰਤੇ ਥੇ ਅਰ ਆਪਸ ਵਿੱਚ ਮਿਲ ਕੇ ਇਸ ਵਾਸਤੇ ਨਹੀਂ ਚੁਗਦੇ ਥੇ ਮਤ ਕੋਈ ਵਿਵਹਾਰ ਕੀ ਬਾਤ ਨਾ ਚੱਲ ਪੜੇ ਅਰ ਭਜਨ ਮੈਂ ਵਿਗਨ ਨਾ ਪੜੇ ਸਵਾਸ ਸਵਾਸ ਹਰੀ ਦਾ ਨਾਮ ਜਪਿਆ ਕਰਤੇ ਥੇ ਮਤਲਬ ਦੂਰ ਦੂਰ ਹੋ ਕੇ ਆਪਸ ਚ ਗਾਲ ਨਾ ਕਰੀਏ ਨਾਮ ਜਪਦੇ ਰਹੀਏ ਤੇ ਲੱਕੜਾਂ ਚੁਗਦੇ ਰਹੀਏ ਸਤ ਜੀ ਸਤ ਲਕੜੀਆਂ ਵੇਚ ਕੇ ਉਹਨਾਂ ਦਾ ਰਸਤ ਪਾਣੀ ਲੈ ਕੇ ਅਰਪਕਾ ਕੇ ਈਸ਼ਰਨਮਿਤ ਕੁਝ ਦੇ ਕੇ ਫਿਰ ਭੋਜਨ ਕਰਦੇ ਸਨ ਯਾਨੀ ਲਕੜਾਂ ਵੇਚ ਕੇ ਉਹਨਾਂ ਦਾ ਰਸਨ ਪਾਣੀ ਆਉਂਦਾ ਸੀ ਉਹਦੇ ਵਿੱਚੋਂ ਇੱਕ ਦੋ ਸਾਧੂਆਂ ਅਤੇ ਪ੍ਰਸ਼ਾਦ ਦਾ ਕੱਢ ਕੇ ਫਿਰ ਆਪ ਬਾਦ ਸਕਦੇ ਸੀ অতি ਗਰੀਬੀ ਵੇਸ਼ ਧਾਰਨ ਕਰਾ ਹੂਆ ਥਾ ਉਸੇ ਪੰਡਲਪੁਰ ਮੈਂ ਨਾਮਦੇਵ ਜੀ ਭਗਤ ਹੋਏ ਸੋ ਹਰੀ ਸਾਥ ਰੋਜ਼ ਬਾਤ ਚੀਤ ਕੀਆ ਕਰਤੇ ਸਨ ایک دن ہری نام دیو کو کہنے لگے ہیں نام دیو آج کچھ مانگ نام دیو بولا میں آپ سے کیا مانگنا ہے تیرے جیسا کوئی شوم نہیں ہے ہری نے کہا میں کیسے شوم ہوں شوم سمجھے نا کنجوس انگریجی کیا نا چیپر چیپ <trio> نام دیو جی نے کہا رنکا بنکا جے جو تیرے پاکت ہیں دیکھو کیسے گریب ہیں جے کر تو ان کو قدی دیتا ਫਿਰ ਇਹ ਗਰੀਬ ਕਾਹੇ ਕੋ ਹੋਤੇ ਔਰ ਦੇਖ ਤੇਰੇ ਜਿਤਨੇ ਭਗਤ ਹੋਏ ਆ ਸਭ ਦਲਿਦਰੀ ਹੋਏ ਆ ਸੁਦਾਮਾ ਆ ਭਗਤ ਸੇ ਆਦ ਲੈ ਕੇ ਕੋਈ ਧਨੀ ਨਹੀਂ ਹੋਆ ਸਭ ਦੁਨੀਆ ਦਾ ਦਲਿਦਰ ਤੈਨੇ ਆਪਣੇ ਭਗਤਾਂ ਦੇ ਘਰ ਪਾਇਆ ਹੋਆ ਹੈ ਹਰੀ ਜੀ ਨੇ ਕਹਾ ਹਮ ਦੇਤੇ ਹੈ ਉਹ ਲੇਤੇ ਨਹੀਂ ਹਮ ਕਿਆ ਕਰੇ ਹਾਂਜੀ ਨਾਮਦੇਵ ਨੇ ਕਹਾ ਭਗਵਾਨ ਜੇ ਬਾਤ ਮੈਂ ਨਹੀਂ ਮੰਨਦਾ ਅੱਛਾ ਬ ਤੁਮਾਰੀ ਹਮਾਰੀ ਸ਼ਰਤ ਹੋਈ ਮੇਰੇ ਸਾਨ ਮੁਖ ਦਿਓ ਯਾਨੀ ਮੇਰੇ ਸਾਹਮਣੇ ਦੇ ਜੇ ਉਹ ਨਾ ਲਏ ਤਾਂ ਮੈਂ ਹਾਰਾ ਜੇ ਉਹ ਲੈ ਲਏ ਫਿਰ ਤੁਹਾਾਰੇ ਜੋ ਹਾਰੇ ਸੋ ਛੂਟੇ ਦੇਵੇ ਇਹ ਸਮਝਦੇ ਹੋ ਜਿਵੇਂ ਪੰਡੂੜੇ ਚ ਪਾ ਕੇ ਨੇ ਛੂਟੇ ਦਿੰਦੇ ਹੁੰਦੇ ਅੱਛਾ ਵੀ ਜੇ ਮੈਂ ਹਾਰ ਗਿਆ ਤੇ ਮੈਂ ਤੁਹਾਨੂੰ ਛੂਟੇ ਦਿਆਂਗਾ ਜੇ ਤੁਸੀਂ ਹਾਰ ਗਏ ਤੇ ਤੁਸੀਂ ਮੈਨੂੰ ਪੰਡੂੜੇ ਚ ਪਾ ਕੇ ਛੂਟੇ ਦਿਆ ਜੀ ਸਤਿ ਸ੍ਰੀ ਅਕਾਲ ਭਗਵਾਨ ਨੇ ਕਹਾ ਅੱਛਾ ਜਿਸ ਮਾਰਗ ਮੈਂ ਉਹ ਲੱਕੜੀਆਂ ਚੁਣਨੇ ਜਾ ਕਰਤੇ تھے ਉਸੀ ਰਸਤੇ ਇੱਕ ਮੋਹਰਾਂ ਦੀ ਥੈਲੀ ਭਰ ਕੇ ਰੱਖ ਦਈ। ਅੱਗੇ ਰੰਕਾ ਪਾਛੇ ਬੰਕਾ ਥੀ। ਰੰਕਾ ਭਗਤ ਜੀ ਨੇ ਦੇਖਾ ਕੁਝ ਪਦਾਰਥ ਪੜਾ ਹੈ। ਚਿਤ ਵਿੱਚ ਕਹਿਣੇ ਲਗੇ ਇਹ ਥੈਲੀ ਕਿਸੇ ਦੀ ਗਿਰੀ ਪੜੀ ਹੈ। ਇਸ ਕੋ ਦੇਖ ਕੇ ਮੈਂ ਤਾਂ ਭੁੱਲਾ ਨਹੀਂ ਮਤ ਬੰਕਾ ਦੇਖ ਕੇ ਭੁੱਲ ਜਾਏ। ਉਸ ਕੇ ਉੱਪਰ ਸੀਕਰਤਾ ਸੇ ਪੈਰਾਂ ਸੇ ਮਿੱਟੀ ਪਾਣੇ ਲੱਗ ਪੜੇ। ਇਤਨੇ ਨੂੰ ਪਿੱਛੇ ਸੇ ਬੰਕਾ ਆਏ ਗਈ। ਬੰਕਾ ਨੇ ਪੁੱਛਾ اتنے میں پیچھے سے بنکا بنکا آئے گئی بنکا نے پوچھا یہ کیا پڑے کرتے ہو پگت جی نے کہا کچھ چیز ہے بنکا بولی تم اس مایا کو کیوں پڑے دبتے ہو میں آگے کئی باری پڑی ہوئی دیکھی ہے میں نے اس وقت کبھی خیال بھی نہیں کیا آپ دب رہے ہو بھگت جی سن کے پرسن ہوئے کہا تو تن ہے تیرے جیسا میرا چت نہیں ہے جانتے آپ اس بن کو بھی چھوڑو مت کبھی چت بھول نہ جائے ایسے بچار کر اس بن کو چھوڑ دیا آج تو بچ گئے ہیں مت پھر مایا ہمارے چت کو نہ پرما لے دیوے بھگوان نے کہا کیوں نام دیو دیکھا یہ لیتے نہیں ہیں پھر ہری نے یہ کام کیا ان کے آگے ہی جا کے لکڑیاں چوک کٹھیاں کر دیا پھر آپ چھپن ہو گئے ਜਦ ਦੂਸਰੇ ਬਨ ਮੇਂ ਦੋਨੋ ਜਾਏ ਪਹੁੰਚੇ ਕਿਆ ਦੇਖਤੇ ਹਨ ਲੱਕੜੀਆਂ ਇਕੱਠੀਆਂ ਕਰੀਆਂ ਪੜੀਆਂ ਹਨ ਇੱਕ ਲੱਕੜੀਆਂ ਇਕੱਠੀਆਂ ਪੜੀਆਂ ਹੋਈਆਂ ਦੇਖ ਕੇ ਰੰਕਾ ਬੰਕਾ ਜੀ ਕਹਿਣੇ ਲਗੇ ਇਸ ਬਨ ਕੋ ਵੀ ਛੋੜੋ ਇਹਾ ਵੀ ਪੁੜਾਈ ਪਰਾਈ ਅੰਸ ਬੜੀ ਹੈ ਸ਼ਲੋਕ ਮਹੱਲਾ ਪਹਿਲਾ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ ਇਸ ਵਾਸਤੇ ਉਸ ਬਨ ਕੋ ਛੋੜ ਕਰ ਤੀਸਰੇ ਬਨ ਕੋ ਗਏ ایسے دیکھ کے بھگوان جی نے کہا کیوں نام دیو دیکھ اے لیتے نہیں پھر نام دیو نے ہری نے نام دیو تے ہری نے سندر بستروں کی پوٹ اٹھا کے پوٹ ان کے آگے رکھی کپڑے ہیں نا ہر کہا لیو بھگت جی آپ کے بستر پھٹے ہوئے ہیں ان کو اتار کر نمین پیر لیو اور جو اچھا ہے سو مانگ لیو رنکہ بھگت جی نے کہا نہیں مہاراج اچھے اچھے ہیں میں آپ سے یہی بار چاہتا ہوں میرے کو ننگ پوکھا اور دےو جس سے آپ کا نام نہ پھول جائے ایسے سن کے ہری پرسان ہوئے ہری جی نے کہا کیوں نام دیو ہم سچے کہ تم سچے لے ہو اب ہم کو چوٹے دےو نام دیو, نام دیو نے کہا تم نے سب کے ہردیاں کو پریڑنا ہوا تم نہیں سچا ہونا تھا ایسے کہا کہ ہری کو چوٹے دیئے پاؤ دیکھو ਕੈਸੇ ਰੰਕਾ ਬੰਕਾ ਭਗਤ ਰਿਸ਼ਨਾ ਸੇ ਰਹਿਤ ਹੋਏ ਹੈ ਭਗਵਾਨ ਦੇ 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 ਕੇ ਹਾਰ ਗਏ ਭਗਵਾਨ ਦੇ ਦੇ ਕੇ ਹਾਰ ਗਏ ਪਰ ਲਿਆ ਕੁਛ ਨਹੀਂ ਐਸਾ ਹੀ ਹਰ ਇੱਕ ਕੋ ਤ੍ਰਿਸ਼ਨਾ ਸੇ ਰਹਿਤ ਹੋਣਾ ਚਾਹੀਏ ਖਿਮਾ ਅਹਿੰਸਾ ਦਇਆ ਸਤ ਬਚਨ ਤਪ ਦਾਨ ਸੀਲ ਸੋਚ ਤ੍ਰਿਸ਼ਨਾ ਬਿਨਾ ਇਹ ਧਰਮ ਦਸ ਲਿੰਗ ਨਾਮ ਚਿੰਨ ਹੈ ਯਾਨੀ ਧਰਮ ਦੇ ਦਸ ਨੇ ਦਸ ਨਿਸ਼ਾਨੀਆਂ ਨੇ ان سے جو دھرم کی اتپتی ہوئے ہے سو دھرم کا سروپ ہے اور جس من میں یہ دس چنوں والا سمگر دھرم برت رہا ہے پاو جس میں یہ دس چن پائے جاتے ہیں اس کی مہما کچھ کہی نہیں جاتی اور جس میں ایک چن ہو وہ بھی پرماتما ہے ایسے ہی دھرم کے تارنے سے جیو کی کلیان ہوتی ہے انیہ سے نہیں شنکہ اس دھرم کی اتپتی کیسے ہوئے ہے ਆਪਾਂ ਫਿਰ ਅੱਗੇ ਚੱਲਾਂਗੇ ਇੰਨੇ ਕਰ ਲਈ ਹੈ ਨਾ ਸਤਿ ਸ੍ਰੀ ਅਕਾਲ ਜੀ ਸੰਗਰ ਮਹਾਰਾਜ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ